ਇਹ ਪ੍ਰੋਜੈਕਟ ਹੈ ਜੀ ਜਿਹੜਾ ਸਾਡਾ ਰੇਨ ਵਾਟਰ ਹੈ, ਜਿਹਨੂੰ ਆਪਾਂ ਅੰਮ੍ਰਿਤ ਕਹਿੰਦੇ ਹਾਂ, ਤਾਂ ਉਹ ਅਸੀਂ ਇਹਨੂੰ ਕਲੈਕਟ ਕਰਦੇ ਹਾਂ ਤੇ ਗੱਲ ਤਾਂ ਅਸੀਂ ਪੀਂਦੇ ਹੀ ਇਹ ਪਾਣੀ ਹੈ, ਦੂਜਾ ਪਾਣੀ ਅਸੀਂ ਪੀਂਦੇ ਹੀ ਨਹੀਂ। ਫਿਰ ਜੇ ਚਾਹ ਬਣਾਉਣੀ ਆ ਉਹਦੇ ਵਾਸਤੇ ਵੀ, ਜੇ ਸਬਜ਼ੀ 'ਚ ਪਾਉਣਾ ਉਹਦੇ ਵਾਸਤੇ ਵੀ ਇਹੀ ਪਾਣੀ। ਤੇ ਫਿਰ ਮੈਂ ਸੋਚਿਆ ਵੀ ਇਸ ਸ਼ੈੱਡ ਨੂੰ ਜਿਹੜਾ ਪਾਣੀ ਇਕੱਠਾ ਕਰਨ ਵਾਸਤੇ ਵਰਤਿਆ ਜਾ ਸਕਦਾ। ਤੇ ਮੈਂ ਇੱਕ ਜਿਹੜੀ ਹੈ ਪਾਈਪ ਲਾ ਕੇ ਅੱਗੇ ਤੇ ਦੋ ਟੈਂਕੀਆਂ ਲਾਤੀਆਂ। ਮੇਰਾ ਨਾਂ ਜੀ ਜਸਪਾਲ ਮੋਂਗਾ, ਮੈਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੇਵਾ ਨਿਭਾ ਰਿਹਾ। ਇਹ ਪ੍ਰੋਜੈਕਟ ਹੈ ਜੀ ਜਿਹੜਾ ਸਾਡਾ ਰੇਨ ਵਾਟਰ ਹੈ, ਜਿਹਨੂੰ ਆਪਾਂ ਅੰਮ੍ਰਿਤ ਕਹਿੰਦੇ ਹਾਂ, ਤਾਂ ਉਹ ਅਸੀਂ ਇਹਨੂੰ ਕਲੈਕਟ ਕਰਦੇ ਹਾਂ ਤੇ ਇਹਨੂੰ ਘਰੇ ਪੀਣ ਵਾਸਤੇ, ਸਬਜ਼ੀ ਬਣਾਉਣ ਵਾਸਤੇ ਜਾਂ ਚਾਹ ਬਣਾਉਣ ਵਾਸਤੇ ਯੂਜ਼ ਕਰਦੇ ਹਾਂ। ਇਹ ਆਈਡੀਆ ਜਦੋਂ ਮੈਂ ਪ੍ਰਿੰਸੀਪਲ ਸੀਗਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕੌਣੀ, ਤਾਂ ਉੱਥੇ ਸਾਡੇ ਇੱਕ ਸਾਇੰਸ ਅਧਿਆਪਕ ਸੀ, ਅਸੀਂ ਉਹਨਾਂ ਦੇ ਘਰ ਗਏ ਸੀ, ਤਾਂ ਉਹਨਾਂ ਨੇ ਇਹ ਪ੍ਰੋਜੈਕਟ ਉਹਨਾਂ ਦਾ ਜਿਹੜਾ ਜਿੰਨੀਆਂ ਵੀ ਘਰ ਦੀਆਂ ਛੱਤਾਂ ਸੀ ਉਹਨਾਂ ਦਾ ਪਾਣੀ ਉਹ ਇਕੱਠਾ ਕਰਦੇ ਸੀ। ਤਾਂ ਉਸ ਤੋਂ ਬਾਅਦ ਅਸੀਂ ਫਿਰ ਆਪਣੇ ਸਕੂਲ ਦੇ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਡੇ ਪੰਜ ਕਮਰੇ ਸੀਗੇ, ਉਹਨਾਂ ਸਾਰਿਆਂ ਦਾ ਪਾਣੀ ਅਸੀਂ ਇੱਕ ਵੱਡੀ ਜਿਹੜਾ ਟੈਂਕ ਬਣਾ ਕੇ ਤੀਹ ਹਜ਼ਾਰ ਲੀਟਰ ਦਾ ਉਹਨੂੰ ਅਸੀਂ ਇਕੱਠਾ ਕਰਦੇ ਸੀ ਤੇ ਉਹਨੂੰ ਅਸੀਂ ਯੂਜ਼ ਕਰਦੇ ਸੀ, ਮਤਲਬ ਬੂਟੇ ਵਗੈਰਾ ਲੱਗੇ ਜਿਹੜੇ ਸੀ ਉਹਨਾਂ ਨੂੰ ਪਾਉਣ ਦੇ ਲਈ। ਤਾਂ ਉਸ ਤੋਂ ਬਾਅਦ ਮੇਰੇ ਘਰੇ ਇੱਕ ਸ਼ੈੱਡ ਬਣਿਆ ਹੋਇਆ ਸੀ। ਮੈਂ ਸ਼ੈੱਡ ਕੋਈ ਇਸ ਪਰਪਜ਼ ਵਾਸਤੇ ਨਹੀਂ ਬਣਾਇਆ ਗਾ, ਕੁਦਰਤੀ ਫਿਰ ਮੈਂ ਸੋਚਿਆ ਵੀ ਇਸ ਸ਼ੈੱਡ ਨੂੰ ਜਿਹੜਾ ਪਾਣੀ ਇਕੱਠਾ ਕਰਨ ਵਾਸਤੇ ਵਰਤਿਆ ਜਾ ਸਕਦਾ, ਤੇ ਮੈਂ ਇੱਕ ਜਿਹੜੀ ਹੈ ਪਾਈਪ ਲਾ ਕੇ ਅੱਗੇ ਤੇ ਦੋ ਟੈਂਕੀਆਂ ਲਾਤੀਆਂ। ਤਾਂ ਜਦੋਂ ਵੀ ਬਾਰਿਸ਼ ਆਉਂਦੀ ਹੈ ਮੌਨਸੂਨ ਦੇ ਮੌਸਮ ਦੇ ਦਿਨਾਂ ਦੇ ਵਿੱਚ, ਤਾਂ ਉਦੋਂ ਅਸੀਂ ਇਹ ਪਾਣੀ ਕਲੈਕਟ ਕਰਦੇ ਹਾਂ। ਤਾਂ ਇੱਥੋਂ ਮੈਨੂੰ ਇਹ ਜਿਹੜਾ ਆਈਡੀਆ ਸਾਡੇ ਸਿੱਖ ਸਾਇੰਸ ਅਧਿਆਪਕ ਤੋਂ ਆਇਆ ਸੀਗਾ। ਤੁਹਾਨੂੰ ਸਾਰਾ ਡਿਟੇਲ 'ਚ ਇਹ ਦੱਸਦਾ। ਆਮ ਤੌਰ 'ਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੈ ਵੀ ਜਿਹੜਾ ਮੀਂਹ ਦਾ ਪਾਣੀ ਹੈ ਉਹ ਕਿਤੇ ਉਹਦੇ 'ਚ ਕੋਈ ਕੋਈ ਤੇਜ਼ਾਬੀ ਪਾਣੀ ਤਾਂ ਨਹੀਂ ਗਾ। ਐਕਚੁਅਲੀ ਕੀ ਹੈ ਵੀ ਇਹਦਾ ਇੱਕ ਸਟੋਰ ਕਰਨ ਦਾ ਟਾਈਮ ਹੈ। ਤੁਸੀਂ ਦੇਖਿਆ ਹੋਣਾ ਵੀ ਕਈ ਵਾਰੀ ਮੌਸਮ ਜਿਹੜਾ ਉਹ ਜੇ ਜ਼ਿਆਦਾ ਖਰਾਬ ਹੈ, ਭਾਵ ਉਹਦੇ 'ਚ ਪ੍ਰਦੂਸ਼ਣ ਦੇ ਜ਼ਿਆਦਾ ਕਾਰਨ ਹੈ, ਫਿਰ ਜੇ ਅਸੀਂ ਮੀਂਹ ਦਾ ਪਾਣੀ ਸਟੋਰ ਕਰਾਂਗੇ ਉਹ ਇੰਨਾ ਵਧੀਆ ਨਹੀਂ ਹੋਊਗਾ। ਮੌਨਸੂਨ ਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਇਹ ਜਿਹੜਾ ਸ਼ੈੱਡ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਦਿੰਦੇ ਹਾਂ, ਬਿਲਕੁਲ ਸਾਫ਼ ਕਰਕੇ, ਕਿਉਂਕਿ ਉਹਦੇ ਤੋਂ ਕੋਈ ਟਾਈਮ ਵੀ ਨਹੀਂ ਲੱਗਦਾ। ਤਾਂ ਪਹਿਲੇ ਦੋ ਦੋ ਤਿੰਨ ਜਿਹੜੇ ਮੀਂਹ ਆਉਂਦੇ ਆ ਉਹ ਅਸੀਂ ਪਾਣੀ ਸਟੋਰ ਨਹੀਂ ਕਰਦੇ। ਤਾਂ ਜਿਸ ਦਿਨ ਅਸੀਂ ਸਟੋਰ ਕੀਤਾ ਸੀ, ਮੈਂ ਉਹਦੇ ਵੇਖਿਆ ਸੀ ਏਅਰ ਕੁਆਲਿਟੀ ਇੰਡੈਕਸ ਪੰਜਾਹ ਸੀ, ਜਿਹੜਾ ਕਿ ਬਹੁਤ ਵਧੀਆ ਹੈ ਪੰਜਾਬ ਦੇ ਹਿਸਾਬ ਨਾਲ। ਤਾਂ ਉਦੋਂ ਇਹ ਜਿਹੜਾ ਪਾਣੀ ਅਸੀਂ ਸਟੋਰ ਕਰਦੇ ਹਾਂ ਪਹਿਲੇ ਇੱਕ ਦੋ ਮੀਂਹ ਜਿਹੜੇ ਉਹ ਛੱਡ ਕੇ, ਤਾਂ ਉਹ ਜਿਹੜੀ ਸਾਡੇ ਕੋਲੇ ਉੱਪਰ ਆਪਾਂ ਦੇਖੀ ਆ ਟੈਂਕੀ ਲੱਗੀ ਵੀ ਹੈ, ਪਹਿਲਾਂ ਉਹਦੇ 'ਚ ਆ ਜਾਂਦਾ, ਫਿਰ ਇੱਕ ਟੈਂਕੀ ਚਲੋ ਥੱਲੇ ਲਾਈ ਅਸੀਂ, ਪਹਿਲਾਂ ਇੱਕ ਟੈਂਕੀ ਨਾਲ ਕੰਮ ਚੱਲਦਾ ਸੀ, ਫਿਰ ਸਾਨੂੰ ਥੋੜ੍ਹੀ ਜਿਹੀ ਕਪੈਸਿਟੀ ਘੱਟ ਲੱਗੀ, ਤਾਂ ਨਾਲ ਅਸੀਂ ਇੱਕ ਸਟੀਲ ਦਾ ਤੁਸੀਂ ਦੇਖਿਆ ਜਿਹੜਾ ਫਿਲਟਰ ਹੈ, ਕੈਂਡਲ ਫਿਲਟਰ, ਉਹਦੇ 'ਚ ਪਾਣੀ ਪਾ ਦਿੰਦੇ ਹਾਂ ਤੇ ਬਿਲਕੁਲ ਉਹ ਜਿਹੜਾ ਪਾਣੀ ਸਾਫ਼, ਤੁਸੀਂ ਪੀਤਾ ਹੀ ਹੈ ਮੇਰੇ ਸਾਹਮਣੇ, ਤਾਂ ਹਲਕ ਪੀਣ 'ਚ ਵੀ ਹਲਕਾ ਹੈ ਤੇ ਇਹਦੀ ਚਾਹ ਵੀ ਬੜੀ ਵਧੀਆ ਬਣਦੀ ਹੈ, ਤੇ ਜੇ ਤੁਸੀਂ ਇਹਦੀ ਕੋਈ ਸਬਜ਼ੀ ਜਾਂ ਦਾਲ ਬਣਾਓ ਉਹਦਾ ਟੇਸਟ ਵੀ ਵੱਖਰਾ ਹੀ ਹੋਊਗਾ।
ਹਾਂ, ਜਸਟ ਕੋਈ ਜਾਲੀ ਦਾ ਕੰਮ ਕਰਦੀ ਹੈ, ਕਿਉਂਕਿ ਜਦੋਂ ਤੇਜ਼ ਬਾਰਿਸ਼ ਆਉਂਦੀ ਹੈ, ਵੈਸੇ ਨਾ ਵੀ ਲਪੇਟੋਗੇ ਕੋਈ ਗੱਲ ਨਹੀਂ, ਚਲੋ ਫਿਰ ਵੀ ਇੱਕ ਸੇਫਟੀ ਵਾਸਤੇ ਅਸੀਂ ਇੱਕ ਉਹਨੂੰ ਜਿਵੇਂ ਜਾਲੀ ਦੇ ਤੌਰ ਤੇ ਉੱਤੇ ਤੁਸੀਂ ਜਾਲੀ ਵੀ ਲਾ ਸਕਦੇ ਹੋ ਟੈਂਕੀ ਦੇ ਉੱਪਰ, ਜਾਂ ਕੋਈ ਸਾਫ਼ ਚੁੰਨੀ ਲਪੇਟ ਸਕਦੇ ਹੋ। ਉਹ ਹੋਰ ਪ੍ਰੀਕਾਸ਼ਨ ਵਾਸਤੇ, ਹੋਰ ਕੋਈ ਉਹਦਾ ਪਰਪਸ ਨਹੀਂ ਉਸ ਤਰ੍ਹਾਂ ਦਾ। ਐਕਚੁਅਲੀ ਕੀ ਹੈ ਵੀ ਆਪ ਆਮ ਤੌਰ ਤੇ ਕੀ ਹੈ ਵੀ ਜਿਹੜਾ ਸਾਡਾ ਪਾਣੀ ਹੈ ਧਰਤੀ ਦਾ, ਉਹਦਾ ਟੀ ਡੀ ਐਸ ਬਹੁਤ ਜ਼ਿਆਦਾ ਹੁੰਦਾ, ਤਾਂ ਹੀ ਉਹ ਪੀਣ ਯੋਗ ਨਹੀਂ ਹੈ। ਤਾਂ ਜਿਹੜਾ ਟੀ ਡੀ ਐਸ ਆ ਉਹ ਲਗਭਗ ਸੌ ਦੇ ਨੇੜੇ ਤੇੜੇ ਹੋਣਾ ਚਾਹੀਦਾ। ਤਾਂ ਪਹਿਲਾਂ ਮੈਂ ਇਹ ਪਾਣੀ ਨੂੰ ਲੈਬ ਤੋਂ ਟੈਸਟ ਕਰਾਇਆ, ਇਹਦਾ ਟੀ ਡੀ ਐਸ ਇਹਦਾ ਟੀ ਡੀ ਐਸ ਅੱਸੀ ਦੇ ਲਗਭਗ ਹੈ। ਤੇ ਜਿਹੜਾ ਮੇਰੇ ਘਰੇ ਫਿਲਟਰ ਲੱਗਿਆ, ਵੈਸੇ ਫਿਲਟਰ ਅਸੀਂ ਬਹੁਤ ਘੱਟ ਚਲਾਉਣੇ ਆ, ਲੋੜ ਹੀ ਨਹੀਂ ਪੈਂਦੀ, ਤਾਂ ਉਹਦੇ ਨਾਲੋਂ ਵੀ ਇਹ ਪਾਣੀ ਜ਼ਿਆਦਾ ਵਧੀਆ ਸੀ। ਇੱਕ ਇਹਦਾ ਟੈਸਟ ਹੁੰਦਾ ਪੀ ਐਚ ਵੈਲਿਊ, ਸੱਤ ਪੀ ਐਚ ਵੈਲਿਊ ਜਿਹੜੀ ਹੈ, ਪਾਣੀ ਜਿਹੜਾ ਐਸਿਡਿਕ ਹੈ ਜਾਂ ਐਲਕਲਾਈਨ ਹੈ, ਤਾਂ ਸੱਤ ਤੇ ਜਿਹੜਾ ਪਾਣੀ ਵਧੀਆ ਮੰਨਿਆ ਜਾਂਦਾ। ਤਾਂ ਜਿਹੜਾ ਸਾਡਾ ਆਰ ਓ ਦਾ ਪਾਣੀ ਸੀਗਾ ਉਹਦਾ ਪੀ ਐਚ ਵੈਲਿਊ ਸਮਾਂ ਘੱਟ ਸੀਗਾ, ਇਹਦਾ ਸੱਤ ਦੇ ਨੇੜੇ ਹੈ ਜਾਂ ਲਗਭਗ ਸੱਤ ਹੀ ਹੈ। ਤਾਂ ਪੀਣ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਇਹਨੂੰ ਜਿਵੇਂ ਮਰਜ਼ੀ ਪੀ ਸਕਦੇ ਹੋ। ਇਹ ਮੈਂ ਪਹਿਲੀ ਗੱਲ ਤਾਂ ਅਸੀਂ ਪੀਂਦੇ ਹੀ ਇਹ ਪਾਣੀ ਹੈ, ਦੂਜਾ ਪਾਣੀ ਅਸੀਂ ਪੀਂਦੇ ਹੀ ਨਹੀਂ। ਫਿਰ ਜੇ ਚਾਹ ਬਣਾਉਣੀ ਆ ਉਹਦੇ ਵਾਸਤੇ ਵੀ, ਜੇ ਸਬਜ਼ੀ 'ਚ ਪਾਉਣਾ ਉਹਦੇ ਵਾਸਤੇ ਵੀ ਇਹੀ ਪਾਣੀ ਯੂਜ਼ ਕਰਦੇ ਹਾਂ। ਸੋ ਜਿੰਨੀ ਵੀ ਕੋਈ ਖਾਣ ਪੀਣ ਵਾਸਤੇ ਕੋਈ ਵੀ ਚੀਜ਼ ਆ, ਉਹਦੇ ਵਾਸਤੇ ਜਿੱਥੇ ਸਾਨੂੰ ਲੋੜ ਹੈ ਅਸੀਂ ਇਹ ਪਾਣੀ ਯੂਜ਼ ਕਰਦੇ ਹਾਂ ਬਸ। ਤਾਂ ਨੈਚੁਰਲ ਹੈ ਵੀ ਇੱਕ ਤਾਂ ਵੇਖੋ ਤੁਹਾਡੀ ਆਰ ਓ ਨਹੀਂ ਚਲਾਉਣਾ ਪੈਂਦਾ ਤੁਹਾਨੂੰ। ਜੇ ਅਸੀਂ ਆਰ ਓ ਚਲਾਉਣੇ ਆ ਤਾਂ ਇੱਕ ਲੀਟਰ ਆਪਾਂ ਪਾਣੀ ਫਿਲਟਰ ਕਰਾਂਗੇ ਆਰ ਓ ਦੇ ਰਾਹੀਂ ਤੇ ਚਾਰ ਲੀਟਰ ਜਾਂ ਤਿੰਨ ਲੀਟਰ ਵੇਸਟ ਜਾਂਦਾ। ਉਹਦੇ ਨਾਲ ਤੁਹਾਡੀ ਬਿਜਲੀ ਵੀ ਜਿਹੜੀ ਉਹਦੀ ਵੀ ਵੇਸਟੇਜ ਹੁੰਦੀ, ਬਿਜਲੀ ਦੀ ਵੀ ਖਪਤ ਵੱਧਦੀ ਹੈ। ਨਾਲੇ ਜਿਹੜਾ ਇਹ ਜਦੋਂ ਤੁਸੀਂ ਆਰ ਓ ਦੇ ਰਾਹੀਂ ਪਾਣੀ ਫਿਲਟਰ ਕਰਦੇ ਹੋ, ਆਰ ਓ ਕਰਦੇ ਹੋ ਉਹਨੂੰ, ਤਾਂ ਇਹ ਵੀ ਮੰਨਿਆ ਜਾਂਦਾ ਵੀ ਬਹੁਤ ਸਾਰੇ ਜ਼ਰੂਰੀ ਤੱਤ ਜਿਹੜੇ ਪਾਣੀ ਦੇ ਵਿੱਚੋਂ ਖਤਮ ਹੋ ਜਾਂਦੇ ਆ। ਸੋ ਇਹ ਜਿਹੜੀ ਨੈਚੁਰਲ ਵਾਟਰ ਹੈ, ਇਹਦੇ ਜਿਹੜੇ ਸਾਰੇ ਤੱਤ ਆ ਉਸੇ ਤਰ੍ਹਾਂ ਰਹਿੰਦੇ ਆ। ਤੇ ਪੀਣ ਦੇ ਵਿੱਚ ਮੈਂ ਜਿਹੜਾ ਇਹਦਾ ਐਕਸਪੈਰੀਮੈਂਟ ਕੀਤਾ, ਜੇ ਮੈਂ ਅੱਸੀ ਬੰਦਿਆਂ ਨੂੰ ਇਹ ਪਾਣੀ ਪਿਲਾ ਕੇ ਦੇਖਿਆ ਤਾਂ ਸੱਠ ਨੇ ਇਹ ਕਿਹਾ ਵੀ ਇਹ ਪਾਣੀ ਪੀਣ 'ਚ ਹਲਕਾ ਬਹੁਤ ਹੈ। ਵੀਹਾਂ ਨੂੰ ਚਲੋ ਨਹੀਂ ਵੀ ਜੱਜਮੈਂਟ ਹੋਈ, ਤਾਂ ਅਸੀਂ ਇੱਕ ਜਿਹੜੀ ਰਿਸਰਚ ਹੈ ਵੀ ਇਹ ਪਾਣੀ ਪੀਣ ਦੇ ਵਿੱਚ ਬਹੁਤ ਹਲਕਾ ਹੈ। ਆਹ ਚੀਜ਼ ਆਹ ਚੀਜ਼ ਮੈਂ ਮਹਿਸੂਸ ਕੀਤੀ ਹੈ ਤੇ ਸਵਾਦ ਵੀ ਲੱਗਦਾ ਪੀਣ ਦੇ ਵਿੱਚ, ਤੁਸੀਂ ਵੀ ਪੀਤਾ ਹੀ ਹੈ। ਤੇ ਜੇ ਕਹੀਏ ਆਪਾਂ ਪਾਣੀ ਜ਼ਿਆਦਾ ਪੀਣਾ ਤਾਂ ਜ਼ਿਆਦਾ ਵੀ ਪੀਤਾ ਜਾ ਸਕਦਾ ਹੈ। ਇਹਦੇ ਵਿੱਚ ਮੈਂ ਇੱਕ ਗੱਲ ਐਡ ਕਰਨੀ ਚਾਹੁੰਦਾ ਵੀ ਥੋੜ੍ਹਾ ਜਿਹਾ ਨਾ ਆਪਾਂ ਆਲਸੀ ਵਾਲੇ ਹਾਂ। ਹਰ ਘਰ ਦੇ ਵਿੱਚ, ਕਿਸੇ ਘਰ ਦੇ ਵਿੱਚ ਆਰ ਓ ਦੀ ਬਹੁਤੀ ਲੋੜ ਹੈ ਨਹੀਂ। ਸਾਡੀਆਂ ਛੱਤਾਂ ਜਿਹੜੀਆਂ ਆਮ ਛੱਤਾਂ ਜਿਹੜੀਆਂ ਪਾਈਆਂ ਵੀਆਂ, ਉਹਨਾਂ ਦਾ ਪਾਣੀ ਵੀ ਅਸੀਂ ਸਟੋਰ ਕਰਕੇ, ਜਿਹੜਾ ਮੈਂ ਤੁਹਾਨੂੰ ਟੀਚਰ ਦੀ ਗੱਲ ਕੀਤੀ ਸਾਡੇ ਕੁਲਦੀਪ ਸਿੰਘ ਸਾਇੰਸ ਮਾਸਟਰ, ਤਾਂ ਉਹ ਸਾਰਾ ਛੱਤਾਂ ਦਾ ਪਾਣੀ ਸਟੋਰ ਕਰਦੇ ਆ।
ਤਾਂ ਉਹਨਾਂ ਨੂੰ ਛੱਤਾਂ ਨੂੰ ਮੀਂਹ ਤੋਂ ਪਹਿਲਾਂ ਨਾਲੇ ਤਾਂ ਛੱਤਾਂ ਸਾਫ਼ ਹੋ ਜਾਣਗੀਆਂ। ਉੱਤੇ ਕਈ ਵਾਰੀ ਅਸੀਂ ਐਵੇਂ ਗੰਦ ਪਿੱਲ ਰੱਖ ਛੱਡਦੇ ਹਾਂ, ਕਿਸੇ ਨੇ ਟਾਇਰ ਰੱਖ ਛੱਡੇ ਆ, ਉਹ ਟਾਇਰਾਂ ਦੇ ਵਿੱਚ ਪਾਣੀ ਖੜ੍ਹਾ। ਤਾਂ ਜਦੋਂ ਤੁਸੀਂ ਛੱਤਾਂ ਨੂੰ ਸਾਫ਼ ਕਰ ਦਿਓਗੇ, ਬਹੁਤ ਪਹਿਲੇ ਮੀਂਹ ਦੇ ਵਿੱਚ ਜਿਹੜਾ ਪਾਣੀ ਸਟੋਰ ਕਰਨਾ ਨਹੀਂਗਾ। ਉਸ ਤੋਂ ਬਾਅਦ ਜੇ ਕੋਈ ਫਿਰ ਵੀ ਮਾੜੀ ਮੋਟੀ ਮਿੱਟੀ ਹੋ ਗਈ, ਇਹਨੇ ਆਪਣੇ ਆਪ ਹੀ ਫਿਲਟਰ ਹੋ ਜਾਣਾ। ਤੇ ਜੇ ਫਿਰ ਵੀ ਤੁਹਾਨੂੰ ਹੋਰ ਲੱਗਦਾ, ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਸਟੀਲ ਦਾ ਕੈਂਡਲ ਵਾਲਾ ਫਿਲਟਰ ਲੈ ਕੇ ਆਇਆ ਮੈਂ, ਉਹ ਅਠਾਰਾਂ ਸੌ ਦਾ ਆਉਂਦਾ ਬਸ। ਉਹ ਵੀਹ ਲੀਟਰ ਪਾਣੀ ਤੁਸੀਂ ਰਾਤ ਨੂੰ ਪਾਣੀ ਦਾ ਭਰ ਦਿਓ, ਸਵੇਰ ਨੂੰ ਵੀਹ ਲੀਟਰ ਤੁਹਾਡਾ ਐਂ ਵਧੀਆ ਪਾਣੀ ਫਿਲਟਰ ਹੋ ਜਾਣਾ। ਉਸ ਤੋਂ ਬਾਅਦ ਇਹਨੂੰ ਅਸੀਂ ਘੜੇ 'ਚ ਪਾ ਲੈਂਦੇ ਹਾਂ, ਤਾਂ ਉਹ ਘ- ਗਰਮੀ ਦੇ ਵਿੱਚ ਉਹ ਘੜੇ ਵਾਲਾ ਪਾਣੀ ਅਸੀਂ ਪੀਂਦੇ ਹਾਂ। ਸੋ ਰੇਨ ਵਾਟਰ ਵੀ ਹੋ ਗਿਆ ਤੇ ਘੜੇ ਵਾਲਾ ਵੀ ਹੋ ਗਿਆ। ਤਾਂ ਮੇਰੇ ਕੋਲੇ ਬੜੇ ਫੋਨ ਵੀ ਆਏ ਆ ਵੀ ਅਸੀਂ ਵੀ ਬਣਾਉਣਾ ਜੀ। ਉਹ ਕਹਿੰਦਾ ਜੀ ਮੈਨੂੰ ਤੁਸੀਂ ਗਾਈਡ ਵੀ ਕਰਦੇ ਜੇ। ਮੈਂ ਕਿਹਾ ਵੀ ਮੈਂ ਗਾਈਡ ਵੀ ਕਰ ਦੂੰ, ਕੋਈ ਗੱਲ ਨਹੀਂ। ਮੈਂ ਚਾਹੁੰਦਾ ਵੀ ਹਰ ਬੰਦਾ ਨੇਚਰ ਨਾਲ ਜੁੜੇ। ਪਰ ਮੈਂ ਇਹਦਾ ਇਹ ਵੇਖਿਆ ਵੀ ਲੋਕ ਕਹਿੰਦੇ ਜ਼ਰੂਰ ਹੈ, ਪਰ ਕਰਨ ਵਾਲੇ ਮੈਨੂੰ ਹਜੇ ਤੱਕ ਬਹੁਤੇ ਲੋਕ ਮਿਲੇ ਨਹੀਂ ਗੇ। ਪ੍ਰਭਾਵਿਤ ਜ਼ਰੂਰ ਹੁੰਦੇ ਆ, ਪਰ ਹੁਣ ਇੱਕ ਦੋ ਮੇਰੇ ਸੱਜਣ ਮਿੱਤਰ ਉਹ ਕਰ ਰਹੇ ਇਹਦੇ ਤੋਂ। ਇਸੇ ਤਰ੍ਹਾਂ ਹੀ ਆਪਾਂ ਜੇ ਇਹਨੂੰ ਅਵੇਅਰ ਕਰਾਂਗੇ ਲੋਕਾਂ ਨੂੰ, ਤਾਂ ਇਹ ਆਪਾਂ ਕਾਫੀ ਬਿਮਾਰੀਆਂ ਤੋਂ ਬਚ ਸਕਦੇ ਹਾਂ, ਪਾਣੀ ਦੀ ਸਮੱਸਿਆ ਤੋਂ। ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ, ਐਕਚੁਅਲੀ ਮੈਂ ਜੇ ਤੁਹਾਨੂੰ ਪ੍ਰੈਕਟੀਕਲੀ ਗੱਲ ਦੱਸਾਂ, ਸੱਤਰ ਸਾਲ ਪਹਿਲਾਂ ਜਿਹੜਾ ਸਾਡੇ ਪਿੰਡ ਕਾਨੇ ਵਾਲੀ ਦੇ ਵਿੱਚ ਸਰਕਾਰੀ ਸਕੂਲ 'ਚ ਨਲਕਾ ਲੱਗਿਆ ਹੁੰਦਾ ਸੀਗਾ, ਉਹਦਾ ਪਾਣੀ ਵੀ ਇੰਨਾ ਸਾਫ਼ ਸੀ ਕਿਉਂਕਿ ਧਰਤੀ ਦਾ ਪਾਣੀ ਸਾਫ਼ ਸੀਗਾ। ਤਾਂ ਉਹ ਪਿੰਡ ਦਾ ਸਾਰਾ ਸਾਰਾ ਪਿੰਡ ਹੀ ਪਾਣੀ ਉੱਥੋਂ ਭਰਦਾ ਸੀ, ਪੀਣ 'ਚ ਬਹੁਤ ਵਧੀਆ ਸੀ ਉਹ। ਪਰ ਹੌਲੀ ਹੌਲੀ ਜਿਹੜਾ ਧਰਤੀ ਦਾ ਪਾਣੀ ਜ਼ਿਆਦਾ ਕੈਮੀਕਲ ਜਿਹੜੇ ਯੂਜ਼ ਕਰਨ ਨਾਲ, ਪ੍ਰਦੂਸ਼ਣ, ਫੈਕਟਰੀਆਂ ਦੇ ਜਿਹੜਾ ਪ੍ਰਦੂਸ਼ਣ ਆ ਜਾਂ ਉਹਨਾਂ ਦੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਤੇਲ ਵਗੈਰਾ ਯੂਜ਼ ਕਰਦੇ ਆ, ਕੋਈ ਖਾਦਾਂ ਆਪਾਂ ਯੂਜ਼ ਕਰਦੇ ਹਾਂ, ਉਹ ਹੌਲੀ ਹੌਲੀ ਧਰਤੀ ਦੇ ਵਿੱਚ ਜਾਂਦੀਆਂ ਰਹਿੰਦੀਆਂ ਤੇ ਉਹ ਪਾਣੀ ਜਿਹੜਾ ਉਹ ਉਹਦੇ 'ਚ ਬਹੁਤ ਸਾਰੇ ਜ਼ਹਿਰੀਲੇ ਤੱਤ ਪੈਦਾ ਹੋ ਗਏ। ਤਾਂ ਕਰਕੇ ਹੁਣ ਪਾਣੀ ਵਰਤੋਂ ਯੋਗ ਨਹੀਂ ਰਿਹਾ। ਤੇ ਇਸ ਕਰਕੇ ਜੇ ਅਸੀਂ ਹੁਣ ਪਾਣੀ ਨੂੰ ਵਰਤੋਂ ਯੋਗ ਬਣਾਉਣਾ, ਤਾਂ ਇਹ ਮੇਰੇ ਖਿਆਲ 'ਚ ਸਭ ਤੋਂ ਸਸਤਾ ਤੇ ਵਧੀਆ ਮੈਥਡ ਹੈ ਤੇ ਹਰ ਬੰਦਾ ਇਹ ਵਾ- ਇਹਦੀ ਕੋਈ ਖਰਚਾ ਵੀ ਹੈ ਨਹੀਂ ਇਹਦੇ 'ਚ। ਤੁਸੀਂ ਆਪਦੀ ਸਹੂਲਤ ਮੁਤਾਬਕ, ਚਲੋ ਮੈਂ ਇੱਕ ਜੇਸੀ ਟੈਂਕ ਰੱਖਿਆ ਹੋਇਆ, ਇੱਕ ਪਲਾਸਟਿਕ ਦਾ ਰੱਖਿਆ ਹੋਇਆ, ਤਾਂ ਤੁਸੀਂ ਥੱਲੇ ਵੀ ਇਹਦਾ ਟੈਂਕ ਬਣਾ ਸਕਦੇ ਹੋ। ਜੇ ਸੀਮੈਂਟ ਦਾ ਵਧੀਆ ਟੈਂਕ ਬਣਾ ਲਓ ਆਪਦੀ ਕਪੈਸਿਟੀ ਦੇ ਹਿਸਾਬ ਨਾਲ। ਤਾਂ ਜੇ ਤੁਹਾਡਾ ਹਜ਼ਾਰ ਕੁ ਸਕੁਅਰ ਫੁੱਟ ਏਰੀਆ ਹੈਗਾ, ਤਾਂ ਮੇਰੇ ਖਿਆਲ 'ਚ ਉਹਦੇ ਚੋਂ ਹੀ ਤੁਹਾਡਾ ਅੱਠ ਦਸ ਹਜ਼ਾਰ ਲੀਟਰ ਪਾਣੀ ਸਟੋਰ ਹੋ ਸਕਦਾ। ਉਹਦੇ 'ਚ ਤੁਸੀਂ ਫਿਲਟਰ 'ਚ ਪਾਓ ਤੇ ਉਹ ਸਵੇਰ ਨੂੰ ਤੁਹਾਨੂੰ ਵਧੀਆ ਪਾਣੀ ਮਿਲੂਗਾ। ਹਾਰਾ ਲਿਆਓ ਇੱਕ, ਹਾਰੇ ਦੇ ਵਿੱਚ ਦਾਲ ਬਣਾਓ ਇਸ ਪਾਣੀ ਨਾਲ, ਫਿਰ ਤੁਸੀਂ ਖਾਓ ਉਹਨੂੰ। ਹੈ ਤੇ ਵੀ ਜੇ ਆਪਾਂ ਨਾ ਜੇ ਚਾਹੁੰਦੇ ਆ ਵੀ ਕੁਦਰਤ ਨਾਲ ਜਿੰਨਾ ਜੁੜਾਂਗੇ ਤਾਂ ਉਨਾ ਹੀ ਪੰਜਾਬ ਸਾਡਾ ਜਾਂ ਦੇਸ਼ ਕਹਿ ਲਓ ਵਧੀਆ ਅੱਗੇ ਵੱਧ ਸਕਦਾ। ਤੇ ਜੇ